ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਸਾਡਾ ਸੀਰਾ ਠੇਕੇਦਾਰ ਨੱਕਿਆਂ ਦਾ ਠੇਕਾ ਲਿਆ ਸੀਗਾ, ਤੇ ਉਹ ਜਿਵੇਂ ਕਹਿੰਦੇ ਨੇ ਦਾੜੀ ਨੂੰ ਮੁੱਛਾਂ ਵੱਧ ਗਈਆਂ ਕਿ ਨਹੀਂ ਸੀਰੇ?
ਹਾਂਜੀ।
ਤੇ ਇਹਨਾਂ ਨੇ ਨੱਕੇ ਦਾ ਠੇਕਾ ਲਿਆ ਸੀ, ਵਿੱਚੋਂ ਉਹਨਾਂ ਦੇ ਨਿਕਲ ਗਈ ਜੀ ਪਾਈਪ ਲੀਕ। ਆਓ ਦੇਖਿਓ, ਪਾਈਪ ਲੀਕ ਭਰਿਆ ਨਹੀਂ ਮਾੜਾ ਸੀਰੇ, ਪਾਈਪ ਲੀਕ ਨਿਕਲ ਗਏ। ਤੇ ਹੁਣ ਬਾਈ ਸੀਰਾ ਤੁਹਾਨੂੰ ਦੱਸੂ ਵੀ ਲੀਕ ਲੀਕਿੰਗ ਕਿਵੇਂ ਹਟਦੀ ਆ ਤੇ ਮਤਲਬ ਕਿਵੇਂ ਲੀਕ ਹੋਏ ਨੇ ਇਹ। ਲੈ ਸੀਰੇ, ਮਾੜਾ ਲਾ ਕੈਮਰਾ ਥੱਲੇ ਕਰਕੇ ਦਿਖਾ ਦੇ ਆਪਣੇ ਦਰਸ਼ਕਾਂ ਨੂੰ, ਐ ਸਿੱਧੇ ਕੈਮਰਾ ਲੈ ਜਾ, ਲੈ ਜਾ ਜਮਾ, ਦੱਸ ਤੁਹਾਨੂੰ ਵੀ ਕਿਵੇਂ ਲੀਕ ਹੋਇਆ, ਕੀ ਕਰਨਾ।
ਦੇਖੋ ਬਾਈ ਜੀ, ਜਦੋਂ ਆਪਾਂ ਜੋੜ ਲਾਉਣੇ ਆ, ਮਿੱਟੀ ਪਾਉਣ ਤੋਂ ਪਹਿਲਾਂ ਇੱਥੇ ਬਾਜਰੀ ਨਾਲ ਭਰਨਾ ਪੈਂਦਾ ਆਹ ਚੀਜ਼। ਆਹ ਦੇਖੋ ਜੀ, ਉਂਗਲ ਪੈਂਦੀ ਇਹਦੇ ਵਿੱਚ। ਆ ਜਮਾ ਮਿੱਟੀ ਉਦੋਂ ਤੋਜੀ ਕਰਦੇ ਹੋ, ਮਿੱਟੀ ਪਾ ਦਿੰਦੇ ਆਪਾਂ, ਉਹ ਪਿੱਛ ਕੇ ਜਾਂਦੇ ਨੇ।
ਮੋਬਾਈਲ ਨਾਲ ਹਲਿਆ
ਆਹ ਦੇਖੋ ਜੀ, ਉਂਗਲ ਪੈਂਦੀ ਆ ਨਾ, ਦੇਖੋ ਚਾਰ ਸਪੇਰੇ ਹੈਂ।
ਟੇਢਾ ਰੱਖ ਫੋਨ, ਟੇਢਾ ਟੇਢਾ। ਹਾਂ,
ਆਹ ਦੇਖੋ ਜੀ, ਉਂਗਲ ਪੈਂਦੀ ਆ ਮਗਰੋਂ ਫਿਰ।
ਇਹ ਪਲਾਸ ਪਲਾਸਟਿਕ ਦੀ ਪਾਈਪਾਂ ਕਰਕੇ ਹੈ।
ਹਾਂ,
ਫੜੀ ਦੱਸ ਦੱਸ ਹੁਣ।
ਆਹ ਦੇਖੋ ਜੀ, ਉਂਗਲ ਪੈਂਦੀ ਆ।
ਆਹ ਦੇਖੋ ਬਾਈ, ਇਹ ਪਲਾਸਟਿਕ ਦੇ ਪਾਈਪ ਨੇ ਹਨਾ। ਜਦੋਂ ਆਪਾਂ ਪਲਾਸਟਿਕ ਦੇ ਪਾਈਪ ਪਾ ਦੇ ਵੀਰੇ, ਜਿੱਥੇ ਵੀ ਆਪਣਾ ਜੋੜ ਆ, ਪਹਿਲਾਂ ਬਜਰੀ ਨਾਲ ਠੋਸ ਕਰ ਦਿਓ।
ਹਾਂ, ਉੱਥੇ ਬਾਜਰੀ ਨਾਲ ਕੁਛ ਨਹੀਂ ਹੁੰਦਾ, ਜੇ ਦੋ ਬਰੀਆਂ ਫਿਰ ਲੱਗਦੀਆਂ ਵੀ ਨਹੀਂ ਤਾਂ ਮੁੜ ਕੇ ਛੱਲੀ ਵੀ ਸੋਨੂੰ ਹੋਈ ਆ ਬਾਈ।
ਹਾਂ, ਹੁਣ ਇਹ ਮੰਨ ਲਾ ਵੀ ਦੂਰੀ ਵਾਰ ਐਡਾ ਪੰਗਾ ਕਰਨਾ ਪਿਆ ਸੀਰੇ ਵਰਗੇ ਕਿਵੇਂ ਮਤਲਬ ਠੇਕੇਦਾਰ,
ਹੋਰ ਠੇਕੇਦਾਰ ਫੁੱਦੂ ਰਾਣੀ ਹੁਣ ਤੇਰੇ ਸਾਹਮਣੇ ਜਿਹੜਾ ਪੱਕੇ ਜਿੰਦੇ ਲਾ ਕੇ ਜਾਣ ਪੈਣਗੇ। ਦੇਖ, ਚਾਰ ਸਾਢੇ ਚਾਰ ਫੁੱਟ ਡੂੰਘਾ।
ਫਿਰ ਫਿਰ ਉਹ ਤੋਂ ਬਾਅਦ ਲਿਆਉਣਗੇ ਸੀਰੇ ਨੂੰ ਹੈ।
ਹਾਂ, ਫਿਰ ਕਹਿਣਗੇ ਆ ਜਾ ਸ਼ੀਰਾ ਲਾ ਦੇ ਸੀ ਹੈਂ, ਇਹ ਯਾਰਾਂ ਨੇ ਮਾਰ ਲਿਆ।
ਤੇ ਹੁਣ ਮਤਲਬ ਤੁਸੀਂ ਕਿਵੇਂ ਹਟਾਵੋਗੇ ਇਹਦੀ ਲੀਕਿੰਗ?
ਲੇਕਿਨ ਯਾਰ ਜੀ, ਚਾਰ ਸਪੇਰੇ ਨੂੰ ਬਾਜਰੀ ਨਾਲ ਭਰ ਕੇ ਫੇਰ ਲਈ ਕਿਵੇਂ ਹਿੱਲੂ ਇਹਦੀ।
ਅੱਛਾ ਅੱਛਾ, ਹਿੱਲੂ ਘਟੂ।
ਹਟੂ। ਹਾਂ, ਲਾ ਫੜ,
ਅੱਛਾ, ਤੇ ਬਾਈ ਵੀਡੀਓ ਕਰ ਦਿਓ ਸ਼ੇਅਰ ਵੀ, ਮਤਲਬ ਕਿਸੇ ਦਾ
ਆ ਦੇਖ ਲੈ ਟੱਕ ਕਿਵੇਂ ਫੜਾਉਣਾ ਮੈਂ ਤਾਂ ਚੜ ਕੇ।
ਐਂ ਫੁੱਦੂ ਠੇਕਾ, ਵਧੀਆ ਠੇਕੇਦਾਰਾਂ ਦੇ ਆਹ ਕੰਮ ਨੇ। ਦੇਖੋ
ਹਾਂ,
ਵਿਚਾਰਾ ਆਪ ਹੀ ਲੱਗਿਆ ਪਿਆ ਵਿੱਚ ਇਹਦੇ। ਬੰਦੇ ਕਿੱਧਰ ਗਏ ਫਿਰ ਤੇਰੇ?
ਉਹ ਬੰਦੇ ਮੇਰੇ ਆ ਭੱਜ ਗਏ। ਇੰਨਾ ਡੂੰਘਾ ਕਿਹੜਾ ਬਾਜੂ ਕਨਾ ਨਾ ਸੱਤ ਨਾ ਪੈ ਵੱਢਿਆ ਜਾਊਗਾ, ਐ ਹੋ ਜੂ, ਬਾਹ ਹੋ ਜੂ।
ਹੂੰ
ਫਿਰ ਮੈਨੂੰ ਹੀ ਮੱਥਾ ਮਾਰਨਾ ਪੈਂਦਾ ਆਪ ਨੂੰ।
ਹੂੰ ਇਹ ਵੀ ਗੱਲ ਆ ਬਾਈ, ਪਲਾਸਟਿਕ ਦੇ ਪਾਈਪ ਨਾ ਪਾਇਆ ਕਰੋ, ਆਪਣੇ ਜਿਹੜੇ ਬਜਰੀ ਦੇ ਨਾ ਦਸ ਇੰਚ ਪਾਈਪ ਉਹ ਪਾਓ। ਦੇਖੋ ਥੱਲੋਂ ਲੀਕ ਹੋਇਆ ਪਿਆ ਉਹ ਥੱਲਿਓ ਆਹ ਪਾਈਪ ਥੱਲੇ ਲੀਕਿੰਗ ਆ ਗਈ। ਤੇ ਹੁਣ ਸੀਰੇ ਨੂੰ ਹਟਾ ਕੇ ਜਾਓ, ਜਮਾਂ ਪੱਕੇ ਜੋੜ ਲਾ ਕੇ ਜਾਓ।
ਪੱਕੇ ਜਿੰਦੇ ਹੀ।
ਬੇਕਾਰ ਮਿਸਤਰੀ ਨੂੰ ਕਦੇ ਨਾ ਲਿਆ ਕਰੋ ਬਾਈ, ਜਿਹੜਾ ਵੀ ਮਤਲਬ ਕੰਮ ਦਾ ਨਾ ਹੋਵੇ, ਜਿਵੇਂ ਠੇਕ।
ਜਿਹਨੂੰ ਜਾਣਕਾਰੀ ਨਹੀਂ ਹੈਗੀ ਉਹਨੂੰ ਕੀ ਫਾਇਦਾ ਲਾਏ ਦਾ। ਹਾਂ,
ਹਾਂ, ਹੋਰ ਕਿਹਨੂੰ ਲਾਵੇ
ਵਧੀਆ ਮਿਸਤਰੀ ਲਾਵੋ, ਚਾਰ ਚਾਰ ਪੈਸੇ ਲੱਗ ਵੀ ਜਾਣਗੇ, ਕੋਈ ਦੁੱਖ ਦੇ ਨਹੀਂ ਹੈਗੇ ਬਾਈ।
ਵਧੀਆ ਮਿਸਤਰੀ ਦਾ ਕਿਹੜਾ ਫਿਰ?
ਵਧੀਆ ਮਿਸਤਰੀ ਭਾਲ ਲੈਣਾ।
ਹੂੰ ਨਾ ਤੂੰ ਕਿਵੇਂ, ਤੈਨੂੰ ਤੇਰੇ ਬਾਰੇ ਕੀ ਹਾਲ ਆ?
ਮੇਰੇ ਬਾਕੀ ਨਾ ਮੇਰਾ ਜਿੰਦੇ ਲਾ ਕੇ ਜਾਊਂ, ਜਦੋਂ ਹੁਣ ਮੈਂ ਪੈਸੇ ਵੱਧ ਮੰਗ ਲੈਣਾ ਫਿਰ ਊਂ ਭੱਜ ਲੈਂਦੇ ਨੇ। ਹੈਂ, ਗੱਲ ਠੀਕ ਆ ਮੇਰੇ ਕੋਲ ਨਾ ਫਿਰ ਪੈਸਿਆਂ ਦੀ ਕੰਮ ਆ।
ਹਾਂ
ਜੇ ਕਹਿਣਗੇ ਸੀ ਤੇ ਪੈਸਿਆਂ ਵਿੱਚ ਫਿਰ ਮੰਗ ਨੂੰ ਭੱਜ ਲੈਂਦੇ, ਕਹਿਣਗੇ ਠੇਕੇਦਾਰ ਨੇ ਪੈਸੇ ਵੱਧ ਮੰਗ ਲਏ।
ਹੂੰ ਵੀ ਜਿਹੜਾ ਬੰਦਾ ਮਿਸਤਰੀ ਵਧੀਆ ਹੁੰਦਾ, ਵਧੀਆ ਪੈਸੇ ਮੰਗਦਾ ਫਿਰ ਹੈਂ।
ਹੋ ਹਾਂ, ਫੇਰ ਹੀ ਫਾਇਦਾ, ਫੇਰ ਹੀ ਹੁਣ ਹਟੂਗੀ।
ਹੂੰ, ਤੇ ਬਾਈ ਵੀਡੀਓ ਕਰ ਦਿਓ ਸ਼ੇਅਰ।
ਫੇਰ
ਹੂੰ
ਵੱਧ ਤੋਂ ਵੱਧ ਆਹ ਕੰਮ ਆਏ ਨਾ ਹੋਵੇ ਵੀ ਛੱਲੀ ਵਾਲਾ ਕੰਮ ਕਰਾਵੋ, ਚਾਹੇ ਛੱਲੀ ਵਾਲਾ ਕੰਮ ਕਰਾਵੋ।
ਠੀਕ ਆ। ਕਾਹਦੇ ਵਾਲਾ? ਕਾਹਦੇ ਵਾਲਾ?
ਛੱਲੀ ਆਇਆ ਮਗਰੋਂ ਪਾਈਪ ਲੀਕ ਹੋਣ ਲੱਗ ਜੇ, ਮਗਰੋਂ ਕੀ ਫਾਇਦਾ ਵੀ ਹੈਂ?
ਚੱਲ ਨਾ ਨਾਪੇਗਾ ਕਾਹਦੇ ਨਾਲ ਤੂੰ ਇਹਨੂੰ? ਨਾਪੇਗਾ ਕਾਹਦੇ ਨਾਲ?
ਮੈਂ ਆਪਣਾ ਮੈਂ ਆਪੇ ਲਊਂਗਾ, ਤੂੰ ਬੇਫਿਕਰ।
ਨਹੀਂ, ਉਹਨੂੰ ਕੀ ਕਹਿਣਾ ਉਹਨੂੰ?
ਹਾਂ, ਉਹਦਾ ਕੀ ਪਤਾ, ਤੂੰ ਮੈਨੂੰ ਕਹੀ ਫੜਾ।
ਕੀ ਉਹ ਦੱਸ ਦੇ ਮਾੜਾ ਜਿਹਾ, ਦੱਸ ਤਾਂ ਦੇ ਬੜੇ ਇੱਕ ਮਿੰਟ।
ਹਾਂ, ਕੋਈ ਗੱਲ ਨਹੀਂ।
ਉਹ ਦੱਸ ਦੇ ਮਾੜਾ ਜਿਹਾ ਠੇਕੇਦਾਰਾ, ਕੀ ਕਹਿਣਾ ਉਹਨੂੰ? ਹੈਂ ਓਏ?
ਡਰ ਡਰ ਪਾਣੀ ਦਾ ਭਰਿਆ ਪਿਆ।
ਓਏ, ਉਹਨੂੰ ਕੀ ਕਹਿਣਾ ਉਹਨੂੰ ਦੱਸ ਦੇ।
ਉਹ ਚੱਲ ਕੋਈ ਗੱਲ ਨਹੀਂ, ਤੂੰ ਫੜਾ ਦੇ।
ਦੱਸ ਦੇ, ਦੱਸ ਤਾਂ ਦੇ ਮਾੜਾ ਜਿਹਾ।
ਹਾਂ, ਚਾਚੀ ਗਏ ਬਣਾ ਲੈ ਪਾਂਗੇ, ਚਾਚੀ ਬੈ ਬਣਾ
ਹੈਂ ਚਾਚੀ ਮੈਂ।
ਉਹਦਾ ਨਾਪ ਕੇ ਨੂੰ ਮੈਂ ਦੇਈ ਜਾ ਨੂੰ ਬੰਨਣਾ ਪਊ
ਠੀਕ ਆ। ਲੈ ਵੀ ਵੀਡੀਓ ਸ਼ੇਅਰ ਕਰ ਦਿਓ ਸੀਰੇ ਦੀ, ਫਿਰ ਆਫਰਾਂ ਵੀ ਰੱਖੋ ਸੀਰੇ ਇਹਦੇ ਬਾਰੇ।
ਵੱਧ ਤੋਂ ਵੱਧ। ਹਾਂ, ਆਫਰ ਪੱਕਾ। ਆ ਦੇਖੋ, ਆਫਰ ਹੀ ਜਾ ਨਵਾਂ ਤੋਂ ਨਵਾਂ ਤੁਹਾਨੂੰ ਨੁਸਖੇ ਦਿੰਦੇ ਆ, ਨੁਸਖੇ ਵੀ ਐਂ ਕਰੋ ਇਹਨੂੰ ਜਦੋਂ ਕਰਨਾ, ਫਿਰ ਮਗਰੋਂ ਪਿੱਛ ਜਾਂਦਾ, ਮਗਰੋਂ ਕਹਿੰਦੇ ਆ ਜਾਓ।
ਅੱਛਾ, ਕੀ ਦਿੰਦੇ ਆ? ਠੀਕ। ਕੀ ਹੋ ਜਾਂਦਾ ਗਾ?
ਹਾਂ, ਮਗਰੋਂ ਪਿੱਛ ਜਾਂਦਾ ਸਹੁਰਿਆਂ ਦਾ।
ਠੀਕ ਆ।